ਸੰਗਤ ਜੀ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜੋ ਮੈਂ ਅੱਜ ਤੁਹਾਨੂੰ ਸੰਕੇਤ ਦੱਸਣ ਜਾ ਰਿਹਾ ਹਾਂ, ਉਹਨਾਂ ਵਿੱਚੋਂ ਦੋ ਸੰਕੇਤ ਸਾਰੀ ਸੰਗਤ ਨੂੰ ਪੱਕਾ ਮਿਲੇ ਹੋਣਗੇ ਜੀ। ਲੋਕ ਕਹਿੰਦੇ ਹਨ ਕਿ ਜੇਕਰ ਕੁੱਤਾ ਆਪਣੇ ਆਪ ਹੀ ਘਰ ਆ ਜਾਵੇ ਅਤੇ ਘਰ ਦੇ ਆਸੇ-ਪਾਸੇ ਰਹਿਣ ਲੱਗ ਜਾਵੇ, ਤਾਂ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਅਤੇ ਤੁਹਾਡੇ ਸਾਰੇ ਟੱਬਰ ਦੀ ਕਿਸਮਤ ਚਮਕਣ ਵਾਲੀ ਹੈ। ਅਜਿਹੇ ਕੁਝ ਕੰਮ ਹਨ ਜੋ ਉਹ ਕੁੱਤਾ ਕਰਦਾ ਹੈ ਜੀ, ਜਿਸ ਨਾਲ ਇਹ ਸੰਕੇਤ ਮਿਲਦਾ ਹੈ ਕਿ ਸੁੱਖ ਸ਼ਾਂਤੀ ਬਣੀ ਰਹੇਗੀ ਅਤੇ ਕਲੇਸ਼ ਘਰੋਂ ਦੂਰ ਰਹੇਗਾ। ਸਭ ਤੋਂ ਪਹਿਲਾ ਕੰਮ ਜੋ ਕੁੱਤਾ ਕਰੇਗਾ ਕਿ ਉਹ ਤੁਹਾਡੇ ਘਰ ਦੇ ਦਰਵਾਜ਼ੇ ਤੇ ਆ ਕੇ ਬੈਠਣਾ ਸ਼ੁਰੂ ਕਰ ਦੇਵੇਗਾ। ਇਹ ਵੀ ਸੰਗਤ ਜੀ ਹੋ ਸਕਦਾ ਹੈ ਕਿ ਉਹ ਦਰਵਾਜ਼ੇ ਵਿੱਚ ਨਾ ਬੈਠੇ, ਪਰ ਵਾਰ-ਵਾਰ ਇੱਧਰ-ਉੱਧਰ ਲੰਘਦਾ ਰਹੇ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੀ ਹਰਕਤ ਸਾਡੇ ਦਰਵਾਜ਼ੇ ਜਾਂ ਘਰ ਅੱਗੇ ਕੁੱਤਾ ਕਰਦਾ ਹੈ, ਇਸ ਨੂੰ ਧਨ ਅਤੇ ਲਾਭ ਦੀ ਇੱਕ ਝਲਕ ਮੰਨਿਆ ਜਾਂਦਾ ਹੈ ਜੀ। ਸੰਗਤ ਜੀ, ਕਈ ਵਾਰ ਇਸ ਤਰ੍ਹਾਂ ਵੀ ਦੇਖਿਆ ਗਿਆ ਹੈ ਕਿ ਰਾਤ ਨੂੰ ਕੁੱਤਾ ਘਰ ਦੇ ਨੇੜੇ ਰਹਿੰਦਾ ਹੈ ਅਤੇ ਰਖਵਾਲੀ ਕਰਦਾ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਰਾਤ ਦੇ ਵੇਲੇ ਪੱਕਾ ਕੋਈ ਇੱਕ ਕੁੱਤਾ ਤੁਹਾਡੇ ਘਰ ਦੇ ਕੋਲ ਬੈਠਾ ਹੁੰਦਾ ਹੈ। ਨਾ ਤਾਂ ਸੰਗਤ ਜੀ ਉਹ ਭੌਂਕਦਾ ਹੈ ਅਤੇ ਨਾ ਹੀ ਕੋਈ ਅਜਿਹੀ ਹਲਚਲ ਕਰਦਾ ਹੈ ਜਿਸ ਨਾਲ ਤੁਹਾਨੂੰ ਉਸ ਦੇ ਹੋਣ ਦਾ ਪਤਾ ਲੱਗੇ। ਇਹ ਦਰਸਾਉਂਦਾ ਹੈ ਕਿ ਉਹ ਤੁਹਾਡੇ ਘਰ ਦੀ ਰੱਖਿਆ ਕਰ ਰਿਹਾ ਹੈ ਅਤੇ ਇਹ ਰਾਤਾਂ ਦੀ ਨਕਾਰਾਤਮਕ ਊਰਜਾ ਜਾਂ ਬੁਰੀਆਂ ਤਾਕਤਾਂ ਨੂੰ ਰੋਕਦਾ ਹੈ ਜੀ। ਸੰਗਤ ਜੀ, ਕਈ ਧਾਰਮਿਕ ਗ੍ਰੰਥਾਂ ਵਿੱਚ ਵੀ ਲਿਖਿਆ ਗਿਆ ਹੈ ਕਿ ਜੇਕਰ ਘਰ ਵਿੱਚ ਪਿੱਤਰ ਦੋਸ਼ ਹੋਵੇ ਤਾਂ ਕਾਲੇ ਕੁੱਤੇ ਨੂੰ ਰੋਟੀ ਪਾਉਣ ਨਾਲ ਇਹ ਦੋਸ਼ ਹੌਲੀ-ਹੌਲੀ ਦੂਰ ਹੋ ਜਾਂਦਾ ਹੈ। ਇਸ ਲਈ ਜੇ ਅਚਾਨਕ ਕੋਈ ਕੁੱਤਾ ਤੁਹਾਨੂੰ ਦਿਖਾਈ ਦਿੰਦਾ ਹੈ ਤਾਂ ਇਹ ਵੀ ਸੰਕੇਤ ਹੋ ਸਕਦਾ ਹੈ ਕਿ ਪਿੱਤਰਾਂ ਦੀ ਕਿਰਪਾ ਤੁਹਾਡੇ ਉੱਪਰ ਹੋਣ ਵਾਲੀ ਹੈ ਜੀ। ਕਈ ਵਾਰ ਕੁੱਤਾ ਤੁਹਾਡੇ ਘਰ ਦੇ ਦਰਵਾਜ਼ੇ ਕੋਲ ਵਾਰ-ਵਾਰ ਮਿੱਟੀ ਪੱਟਦਾ ਹੈ ਅਤੇ ਉਸ ਵਿੱਚ ਵਾਰੀ-ਵਾਰੀ ਬੈਠਦਾ ਹੈ, ਭਾਵ ਕਿ ਟੋਏ ਬਣਾ ਲੈਂਦਾ ਹੈ ਜੀ। ਇਹ ਇਸ ਸੰਕੇਤ ਵੱਲ ਇਸ਼ਾਰਾ ਕਰਦਾ ਹੈ ਕਿ ਸ਼ਨੀ ਦੇਵ ਨੇ ਜਾਂ ਭੈਰਵ ਨੇ ਉਸ ਕੁੱਤੇ ਨੂੰ ਤੁਹਾਡੇ ਘਰ ਦੀ ਰੱਖਿਆ ਦੇ ਲਈ ਇੱਥੇ ਪਹਿਰਾ ਲਾਉਣ ਦੇ ਲਈ ਉਦੇਸ਼ ਦਿੱਤੇ ਹਨ। ਇਸ ਕਰਕੇ ਭੁੱਲ ਕੇ ਵੀ ਤੁਸੀਂ ਇਸ ਤਰ੍ਹਾਂ ਬੈਠੇ ਕੁੱਤੇ ਨੂੰ ਕਦੇ ਵੀ ਸੋਟੀ ਮਾਰ ਕੇ ਨਹੀਂ ਭਜਾਉਣਾ। ਕਈ ਸੰਗਤਾਂ ਦੁਆਰਾ ਇਹ ਵੀ ਦੱਸਿਆ ਜਾਂਦਾ ਹੈ ਕਿ ਜਦੋਂ ਅਸੀਂ ਕਿਸੇ ਜ਼ਰੂਰੀ ਕੰਮ ਦੇ ਲਈ ਬਾਹਰ ਜਾਂਦੇ ਹਾਂ ਤਾਂ ਅਚਾਨਕ ਕੁੱਤਾ ਸਾਹਮਣੇ ਆਉਣ ਨਾਲ ਸਾਡੇ ਰੁਕੇ ਹੋਏ ਕੰਮ ਵੀ ਸਿਰੇ ਚੜ੍ਹ ਜਾਂਦੇ ਹਨ। ਅਸਲ ਵਿੱਚ ਸੰਗਤ ਜੀ, ਜਦੋਂ ਅਸੀਂ ਉਸ ਪਰਮਾਤਮਾ ਅੱਗੇ ਆਪਣੇ ਵਿਗੜੇ ਕੰਮ ਲਈ ਅਰਦਾਸ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਕੁੱਤੇ ਦੇ ਹੀ ਦਰਸ਼ਨ ਹੁੰਦੇ ਹਨ। ਭਾਗਾਂ ਵਾਲੀਆਂ ਸੰਗਤਾਂ ਹੁੰਦੀਆਂ ਹਨ ਜਿਨ੍ਹਾਂ ਦੇ ਦਰਵਾਜ਼ੇ ਵਿੱਚ ਕੁੱਤਾ ਦਰਸ਼ਨ ਦੇ ਦਿੰਦਾ ਹੈ। ਕੁੱਤੇ ਨਕਾਰਾਤਮਕ ਸ਼ਕਤੀ ਨੂੰ ਆਪਣੇ ਅੰਦਰ ਸਮਾ ਲੈਂਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਇਹ ਬੁਰੀਆਂ ਸ਼ਕਤੀਆਂ ਨੂੰ ਦੇਖ ਸਕਦੇ ਹਨ ਅਤੇ ਧਰਤੀ ਉੱਪਰ ਆ ਰਹੇ ਭੂਚਾਲ ਨੂੰ ਵੀ ਪਹਿਲਾਂ ਹੀ ਮਹਿਸੂਸ ਕਰ ਲੈਂਦੇ ਹਨ ਜੀ। ਇਹਨਾਂ ਗੱਲਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੰਗਤ ਜੀ, ਇਹ ਕੁੱਤੇ ਤੁਹਾਡੇ ਜੀਵਨ ਵਿੱਚ ਕਿੰਨੀਆਂ ਚੰਗੀਆਂ ਘਟਨਾਵਾਂ ਦਾ ਹਿੱਸਾ ਬਣ ਸਕਦੇ ਹਨ। ਸੰਗਤ ਜੀ, ਇੱਕ ਗੱਲ ਤੁਸੀਂ ਹੋਰ ਨੋਟ ਕੀਤੀ ਹੋਵੇਗੀ ਕਿ ਕਈ ਘਰਾਂ ਵਿੱਚ ਪਹਿਲਾਂ ਕੁੱਤਾ ਕਦੇ ਵੀ ਨਹੀਂ ਆਉਂਦਾ, ਤੇ ਹੁਣ ਆਉਣ ਲੱਗ ਪਿਆ ਹੈ ਜੀ। ਤੁਸੀਂ ਕਦੇ ਉਸ ਨੂੰ ਨਹੀਂ ਬੁਲਾਇਆ, ਪਰ ਉਹ ਆਪ ਹੀ ਆਉਣ ਲੱਗ ਪਿਆ ਹੈ। ਸੰਗਤ ਜੀ, ਹੁਣ ਇੱਥੇ ਤੁਸੀਂ ਧੋਖਾ ਨਾ ਖਾ ਜਾਇਓ। ਉਹ ਕੁੱਤਾ ਤੁਹਾਡੇ ਘਰ ਨਹੀਂ ਆਇਆ, ਉਸ ਨੂੰ ਕਿਸੇ ਦੁਆਰਾ ਭੇਜਿਆ ਗਿਆ ਹੈ ਜੀ। ਉਹ ਸ਼ਕਤੀ ਜੋ ਤੁਹਾਡੀਆਂ ਕੀਤੀਆਂ ਅਰਦਾਸਾਂ ਨੂੰ ਪੂਰਨ ਕਰਨ ਵਿੱਚ ਰਾਜ਼ੀ ਹੋ ਗਈ ਹੈ। ਇਹ ਬਹੁਤ ਵੱਡਾ ਸੰਕੇਤ ਹੁੰਦਾ ਹੈ ਜੇ ਤੁਸੀਂ ਪਹਿਲਾਂ ਕਦੇ ਵੀ ਘਰ ਨੇੜੇ ਕੋਈ ਕੁੱਤਾ ਨਹੀਂ ਦੇਖਿਆ, ਪਰ ਅਚਾਨਕ ਕੋਈ ਕੁੱਤਾ ਤੁਹਾਡੇ ਘਰ ਜਾਂ ਤੁਹਾਡੇ ਦਰਵਾਜ਼ੇ ਵਿੱਚ ਆ ਕੇ ਖੜ੍ਹ ਜਾਂਦਾ ਹੈ। ਇਹ ਸੰਕੇਤ ਨਵੀਆਂ ਉਮੀਦਾਂ, ਮੌਕਿਆਂ ਅਤੇ ਲਾਭਾਂ ਦੇ ਦਰਵਾਜ਼ੇ ਨੂੰ ਖੁੱਲ੍ਹਣ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੁੰਦੀ ਹੈ ਜੀ। ਸੰਗਤ ਜੀ, ਸਭ ਤੋਂ ਜ਼ਰੂਰੀ ਗੱਲ ਜੋ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਤੁਸੀਂ ਦੇਖਿਆ ਹੋਵੇਗਾ ਕਈ ਵਾਰ ਕੁੱਤਾ ਘਰ ਦੇ ਨੇੜੇ ਖੜ੍ਹਾ ਹੋ ਕੇ ਕਿਸੇ ਖਾਸ ਆਵਾਜ਼ ਵਿੱਚ ਭੌਂਕਦਾ ਹੈ, ਜਿਸ ਨੂੰ ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਕੁੱਤਾ ਰੋ ਰਿਹਾ ਹੈ। ਇਹ ਇੱਕ ਸੁਚੇਤ ਕਰਨ ਵਾਲੀ ਹਾਜ਼ਰੀ ਹੁੰਦੀ ਹੈ ਜੀ, ਜੋ ਕਿ ਨਕਾਰਾਤਮਕ ਸ਼ਕਤੀਆਂ ਤੋਂ ਤੁਹਾਨੂੰ ਸੁਚੇਤ ਕਰਦੀ ਹੈ। ਬਜਾਏ ਕਿ ਤੁਸੀਂ ਇਸ ਨੂੰ ਸ਼ਰਾਰਤ ਸਮਝੋ, ਇਹ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਤੁਹਾਡਾ ਰਖਵਾਲਾ ਤੁਹਾਨੂੰ ਅਗਾਹ ਕਰ ਰਿਹਾ ਹੈ। ਸੰਗਤ ਜੀ, ਜੇ ਉਹ ਕੁੱਤਾ ਘਰ ਦੇ ਬੱਚਿਆਂ ਨਾਲ ਜਾਂ ਤੁਹਾਡੇ ਨਾਲ ਪਿਆਰ ਕਰਦਾ ਹੈ, ਬੱਚਿਆਂ ਦੇ ਨਾਲ ਖੇਡਦਾ ਰਹਿੰਦਾ ਹੈ, ਤਾਂ ਇਹ ਵੀ ਘਰ ਲਈ ਖੁਸ਼ਹਾਲੀ ਅਤੇ ਸੰਤੁਲਨ ਦੀ ਨਿਸ਼ਾਨੀ ਹੁੰਦੀ ਹੈ ਜੀ। ਜਿੱਥੇ ਬੱਚੇ ਅਤੇ ਜਾਨਵਰ ਖੁਸ਼ ਰਹਿਣ, ਉੱਥੇ ਰੱਬ ਦੀ ਰਹਿਮਤ ਬਣੀ ਹੁੰਦੀ ਹੈ। ਇਸ ਦੇ ਨਾਲ ਹੀ ਸੰਗਤ ਜੀ, ਜਦੋਂ ਕੁੱਤੇ ਰੋਟੀਆਂ ਜਾਂ ਭੋਜਨ ਤੁਹਾਡੇ ਘਰ ਵਿੱਚੋਂ ਖਾਣ ਲੱਗ ਪੈਣ, ਤਾਂ ਭੈਰਵ ਦੁਆਰਾ ਇਸ ਨੂੰ ਤੁਹਾਡੇ ਘਰ ਦਾ ਪੱਕਾ ਰੱਖਿਅਕ ਮੰਤਰੀ ਬਣਾ ਦਿੱਤਾ ਜਾਂਦਾ ਹੈ। ਇਹ ਤੁਹਾਡੇ ਘਰ ਹੀ ਆਪਣਾ ਢਿੱਡ ਭਰਦਾ ਹੈ ਅਤੇ ਦੁਬਾਰਾ ਵਾਰ-ਵਾਰ ਆਉਂਦਾ ਹੈ, ਤਾਂ ਇਹ ਦਰਸਾਉਂਦਾ ਹੈ ਕਿ ਤੁਹਾਡੀ ਨੇਕੀ ਕਬੂਲ ਹੋ ਰਹੀ ਹੈ। ਇਹਨਾਂ ਪਾਲਤੂ ਜਾਂ ਅਵਾਰਾ ਜਾਨਵਰਾਂ ਦੀ ਸੇਵਾ ਕਰਨਾ ਕਿਸੇ ਆਦਰਸ਼ ਪੂਰਨ ਕੰਮ ਦਾ ਹਿੱਸਾ ਹੁੰਦਾ ਹੈ ਜੀ। ਇਹ ਮੰਨਿਆ ਜਾਂਦਾ ਹੈ ਕਿ ਅਜਿਹੀ ਕਰਮ ਭੂਮੀ ਨੂੰ ਰੱਬ ਆਪਣੇ ਆਪ ਇਨਾਮ ਦਿੰਦਾ ਹੈ। ਸੰਗਤ ਜੀ, ਇਸ ਨਾਲ ਇੱਕ ਛੋਟਾ ਜਿਹਾ ਉਪਾਅ ਕਰਕੇ ਜ਼ਰੂਰ ਦੇਖਣਾ ਹੈ। ਤੁਸੀਂ ਕਿਸੇ ਅਵਾਰਾ ਕੁੱਤੇ ਦੀਆਂ ਅੱਖਾਂ ਵਿੱਚ ਦੇਖੋ ਜੋ ਤੁਹਾਡੇ ਘਰ ਆਉਂਦਾ ਹੈ ਜੀ, ਅਤੇ ਤੁਹਾਨੂੰ ਇੱਕ ਸ਼ਾਂਤੀ ਤੇ ਸੰਤੋਖ ਮਹਿਸੂਸ ਹੋਵੇ, ਤਾਂ ਇਹ ਸੰਕੇਤ ਹੁੰਦਾ ਹੈ ਕਿ ਆਤਮਿਕ ਤਾਕਤ ਵੱਧ ਰਹੀ ਹੈ ਅਤੇ ਕੁੱਤਾ ਤੁਹਾਡੇ ਘਰ ਦਾ ਰਖਵਾਲਾ ਬਣ ਕੇ ਤੁਹਾਡੇ ਘਰ ਦੇ ਨੇੜੇ ਆਇਆ ਹੈ। ਇੱਕ ਗੱਲ ਤੁਸੀਂ ਹੋਰ ਨੋਟ ਕਰਨੀ ਹੈ ਕਿ ਜਦੋਂ ਤੁਸੀਂ ਪੈਦਲ ਕਿਤੇ ਜਾਂਦੇ ਹੋ ਜਾਂ ਘਰ ਦੇ ਆਸ-ਪਾਸ ਜਾਂਦੇ ਹੋ, ਤਾਂ ਕੀ ਉਹ ਕੁੱਤਾ ਤੁਹਾਡਾ ਪਿੱਛਾ ਕਰਦਾ ਹੈ? ਭਾਵ ਕਿ ਪਿਆਰ ਦੇ ਭਾਵ ਦੇ ਨਾਲ ਉਹ ਤੁਹਾਡੇ ਪਿੱਛੇ-ਪਿੱਛੇ ਹੀ ਰਹਿੰਦਾ ਹੈ ਅਤੇ ਤੁਹਾਨੂੰ ਛੱਡ ਕੇ ਨਹੀਂ ਜਾਂਦਾ, ਤਾਂ ਇਹ ਦਰਸਾਉਂਦਾ ਹੈ ਕਿ ਤੁਹਾਡੀ ਕਿਸਮਤ ਤੁਹਾਡੇ ਨਾਲ ਚੱਲਣ ਦੇ ਲਈ ਤਿਆਰ ਹੈ ਜੀ। ਇਸ ਨੂੰ ਰੂਹਾਨੀ ਸੰਬੰਧ ਬਣਨ ਦੀ ਨਿਸ਼ਾਨੀ ਵੀ ਮੰਨਿਆ ਜਾਂਦਾ ਹੈ। ਸੰਗਤ ਜੀ, ਇਹ ਸਾਰੇ ਸੰਕੇਤ ਸਾਨੂੰ ਇਹ ਸਿਖਾਉਂਦੇ ਹਨ ਕਿ ਕੁੱਤੇ ਵਰਗੇ ਸਧਾਰਨ ਜਾਨਵਰ ਵੀ ਅਕਸਰ ਵੱਡੇ ਰੂਹਾਨੀ ਸੰਕੇਤ ਸਾਨੂੰ ਲਿਆ ਕੇ ਦਿੰਦੇ ਹਨ। ਉਹ ਸਾਡੀ ਰੱਖਿਆ ਵੀ ਕਰਦੇ ਹਨ ਅਤੇ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਵੀ ਲਿਆਉਂਦੇ ਹਨ ਜੀ। ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ।